ਪਠਾਨਕੋਟ ਏਅਰਬੇਸ ਹਮਲੇ ਦੌਰਾਨ ਸ਼ਹੀਦ ਹੋਏ ਲੈਫਟੀਨੈਂਟ ਕਰਨਲ ਨਿਰੰਜਨ ਕੁਮਾਰ ਦੇ ਬੰਗਲੌਰ ਸਥਿਤ ਘਰ ਦੇ ਹਿੱਸੇ ਤੇ ਨਗਰ ਨਿਗਮ ਦਾ ਬੁਲਡੋਜ਼ਰ ਚਲਾਇਆ ਗਿਆ। ਨਿਗਮ ਦੇ ਮੁਤਾਬਕ ਹਿੱਸਾ ਨਾਜਾਇਜ਼ ਕਬਜ਼ੇ ਦੇ ਤਹਿਤ ਬਣਾਇਆ ਗਿਆ ਸੀ। ਇਸ ਕਾਰਵਾਈ ਮਗਰੋਂ ਸ਼ਹੀਦ ਦਾ ਪਰਿਵਾਰ ਦੁਖੀ ਹੈ, ਕਿਉਂਕਿ ਡਿਗਾਏ ਗਏ ਹਿੱਸੇ ਨਾਲ ਸ਼ਹੀਦ ਦੀਆਂ ਯਾਦਾਂ ਜੁੜੀਆਂ ਹੋਈਆਂ ਸਨ। ਦਿੱਲੀ ਦੇ ਸੁਭਾਸ਼ ਨਗਰ ਇਲਾਕੇ 'ਚ ਇਨਸਾਨੀਅਤ ਨੂੰ ਸ਼ਰਮਸਾਰ ਕਰ ਦੇਣ ਵਾਲੀ ਘਟਨਾ ਸਾਹਮਣੇ ਆਈ ਹੈ। ਦਰਅਸਲ ਇੱਥੇ ਇਸ ਹਾਦਸੇ ਦਾ ਸ਼ਿਕਾਰ ਹੋਇਆ ਇੱਕ ਸ਼ਖਸ ਮਦਦ ਲਈ ਚੀਖਦਾ ਰਿਹਾ, ਜਿਸ ਨੇ ਇੱਕ ਟੈਂਪੋ ਨੇ ਟੱਕਰ ਮਾਰ ਦਿੱਤੀ ਸੀ। ਪਰ ਅਫਸੋਸ, ਇਸ ਸ਼ਖਸ ਦੀ ਕਿਸੇ ਨੇ ਮਦਦ ਨਹੀਂ ਕੀਤੀ, ਜਦਕਿ ਕੋਲੋਂ ਲੰਘਦਾ ਇੱਕ ਰਾਹਗੀਰ ਮਦਦ ਕਰਨ ਦੀ ਬਜਾਏ ਵਿਅਕਤੀ ਦਾ ਮੋਬਾਈਲ ਲੈ ਕੇ ਹੀ ਫਰਾਰ ਹੋ ਗਿਆ। ਇਸ ਹਾਦਸੇ ਦਿੱਲੀ ਸਰਕਾਰ ਨੇ ਦੁੱਖ ਜਤਾਉਂਦੇ ਹੋਏ ਸੜਕ ਹਾਦਸਿਆਂ ਵਿੱਚ ਜ਼ਖਮੀਆਂ ਦੀ ਮਦਦ ਲਈ ਇੱਕ ਪਾਲਿਸੀ ਬਣਾਉਣ ਦਾ ਐਲਾਨ ਕੀਤਾ ਹੈ। ਸਰਕਾਰ ਦੇ ਮੁਤਾਬਕ ਇਸੇ ਮਹੀਨੇ ਇਸ ਪਾਲਿਸੀ ਨੂੰ ਕੈਬਨਿਟ ਵਿੱਚ ਲਿਆਂਦਾ ਜਾਏਗਾ। ਜ਼ਖਮੀਆਂ ਦੀ ਮਦਦ ਕਰਨ ਵਾਲਿਆਂ ਨੂੰ ਕੈਸ਼ ਰਿਵਾਰਡ ਵੀ ਦਿੱਤਾ ਜਾਏਗਾ। ਜੰਮੂ ਕਸ਼ਮੀਰ ਵਿੱਚ ਫੜੇ ਗਏ ਪਾਕਿਸਤਾਨੀ ਅੱਤਵਾਦੀ ਬਹਾਦਰ ਅਲੀ ਦੇ ਖੁਲਾਸੇ ਤੇ ਕਬੂਲਨਾਮੇ ਦੇ ਬਾਅਦ ਹੁਣ ਭਾਰਤ ਅੰਤਰਰਾਸ਼ਟਰੀ ਪੱਧਰ ਤੇ ਪਾਕਿਸਤਾਨ ਨੂੰ ਘੇਰਨ ਦੀ ਤਿਆਰੀ ਵਿੱਚ ਹੈ। ਦਰਅਸਲ ਭਾਰਤੀ ਵਿਦੇਸ਼ ਮੰਤਰਾਲੇ ਠੋਸ ਸਬੂਤਾਂ ਵਾਲਾ ਡੋਜ਼ੀਅਰ ਪਾਕਿਸਤਾਨ ਨੂੰ ਸੌਂਪਣ ਵਾਲਾ ਹੈ ਅਤੇ ਇਸ ਦੀ ਜ਼ੋਰ-ਸ਼ੋਰ ਨਾਲ ਤਿਆਰੀ ਵੀ ਸ਼ੁਰੂ ਹੋ ਗਈ ਹੈ। ਬਹਾਦਰ ਅਲੀ ਨੇ ਐਨ ਆਈ ਏ ਨੂੰ ਦੱਸਿਆ ਕਿ ਪਾਕਿਸਤਾਨੀ ਸੈਨਾ ਨੇ ਉਸ ਨੂੰ ਟ੍ਰੇਨਿੰਗ ਦਿੱਤੀ ਅਤੇ ਉਸ ਨੂੰ ਬੁਰਹਾਨ ਵਾਨੀ ਦੇ ਐਨਕਾਊਂਟਰ ਦੇ ਬਾਅਦ ਕਸ਼ਮੀਰ ਵਿੱਚ ਅੱਗ ਭੜਕਾਉਣ ਲਈ ਭੇਜਿਆ ਗਿਆ ਸੀ। ਪੀਐਮਓ ਨੇ ਐਨ ਆਈ ਏ ਤੋਂ ਹੁਣ ਤੱਕ ਦੀ ਜਾਂਚ ਅਤੇ ਚੁੱਕੇ ਗਏ ਕਦਮਾਂ ਦੀ ਜਾਣਕਾਰੀ ਵੀ ਲਈ ਹੈ। ਕਸ਼ਮੀਰ ਦੀ ਹਿੰਸਾ ਦੇ ਮੁੱਦੇ ਤੇ ਸ਼ਿਵ ਸੈਨਾ ਨੇ ਬੀਜੇਪੀ ਨੂੰ ਪੁੱਛਿਆ ਕਿ ਕੀ ਅੱਤਵਾਦੀ ਬੁਰਹਾਨ ਨੂੰ ਹੀਰੋ ਬਣਾਉਣ ਵਾਲੇ ਪੀਡੀਪੀ ਦੇ ਲੋਕਾਂ ਉੱਤੇ ਕਾਰਵਾਈ ਦੀ ਹਿੰਮਤ ਹੈ। ਸ਼ਿਵ ਸੈਨਾ ਨੇ ਆਪਣੇ ਮੁੱਖ ਪੱਤਰ ਸਾਹਮਣਾ ਵਿੱਚ ਕਿਹਾ ਕਿ ਬੀਜੇਪੀ ਨੇ ਜਦੋਂ ਤੋਂ ਪੀਡੀਪੀ ਦੇ ਨਾਲ ਮਿਲ ਕੇ ਸਰਕਾਰ ਬਣਾਈ ਹੈ, ਉਦੋਂ ਤੋਂ ਮੁਸੀਬਤਾਂ ਝੱਲਣੀਆਂ ਪੈ ਰਹੀਆਂ ਨੇ। ਸਾਹਮਣਾ ਵਿੱਚ ਲਿਖਿਆ ਗਿਆ ਕਿ ਪੀਡੀਪੀ ਬੁਰਹਾਨ ਵਾਨੀ ਨੂੰ ਅੱਤਵਾਦੀ ਨਹੀਂ ਮੰਨਦੀ, ਜਦਕਿ ਬੀਜੇਪੀ ਨੇ ਉਸ ਨੂੰ ਅੱਤਵਾਦੀ ਕਿਹਾ। ਸ਼ਰਾਬਬੰਦੀ ਨੂੰ ਲੈ ਕੇ ਨਿਤੀਸ਼ ਕੁਮਾਰ ਇਕੱਲੇ ਹੋ ਕੇ ਦਿਖਾਈ ਦਿੰਦੇ ਨੇ। ਸ਼ਰਾਬਬੰਦੀ ਸੰਬੰਧੀ ਲਏ ਗਏ ਕਈ ਫੈਸਲਿਆਂ ਤੇ ਵਿਵਾਦ ਹੋਣ ਦੇ ਬਾਅਦ ਗਠਬੰਧਨ ਨੇ ਵੀ ਸਹਿਯੋਗ ਤੋਂ ਇਨਕਾਰ ਕਰ ਦਿੱਤਾ ਹੈ ਅਤੇ ਹੁਣ ਆਰਜੇਡੀ ਦੇ ਨੇਤਾ ਰਘੁਵੰਸ਼ ਪ੍ਰਸਾਦ ਸਿੰਘ ਨੇ ਸ਼ਰਾਬਬੰਦੀ ਦੇ ਫੈਸਲੇ ਤੇ ਫਿਰ ਤੋਂ ਵਿਚਾਰ ਕਰਨ ਲਈ ਕਿਹਾ ਹੈ। ਪ੍ਰਧਾਨ ਮੰਤਰੀ ਨਰਿੰਦਰ ਮੋਦੀ, ਰੂਸ ਦੇ ਰਾਸ਼ਟਰਪਤੀ ਵਲਾਦੀਮੀਰ ਪੁਤਿਨ ਅਤੇ ਤਾਮਿਲਨਾਡੂ ਦੀ ਮੁੱਖ ਮੰਤਰੀ ਜੈਲਲਿਤਾ ਨੇ ਇੱਕ ਹਜ਼ਾਰ ਮੈਗਾਵਾਟ ਦੀ ਸਮਰੱਥਾ ਵਾਲਾ ਕੁੰਡਨਕੁਲਮ ਪਰਮਾਣੂ ਬਿਜਲੀ ਪਲਾਂਟ ਦੇਸ਼ ਨੂੰ ਸਮਰਪਿਤ ਕੀਤਾ ਹੈ ਅਤੇ ਭਰੋਸਾ ਦਿਵਾਇਆ ਕਿ ਦੁਨੀਆ ਦਾ ਸਭ ਤੋਂ ਵੱਧ ਸੁਰੱਖਿਅਤ ਪਰਮਾਣੂ ਪਲਾਂਟਾਂ ਵਿੱਚੋਂ ਇੱਕ ਹੈ। ਇਹ ਕਾਰਵਾਈ ਵੀਡੀਓ ਕਾਨਫਰੰਸਿੰਗ ਦੇ ਰਾਹੀਂ ਕੀਤੀ ਗਈ। ਭੋਪਾਲ ਵਿੱਚ ਜ਼ਿਆਦਾ ਬਿਜਲੀ ਬਿੱਲ ਆਉਣ ਦੇ ਕਾਰਨ ਹੋਈ ਕੁੱਟਮਾਰ ਨੂੰ ਲੈ ਕੇ ਇੱਕ ਸਬ ਇੰਜੀਨੀਅਰ ਦੀ ਮੌਤ ਹੋ ਗਈ। ਪੁਲਿਸ ਦੇ ਮੁਤਾਬਕ ਆਰੋਪੀ ਆਪਣੇ ਭਰਾ ਨਾਲ ਵਿਭਾਗ ਦੇ ਕੈਸ਼ ਕਾਊਂਟਰ ਤੇ ਆਇਆ ਅਤੇ ਜ਼ਿਆਦਾ ਬਿੱਲ ਆਉਣ ਕਾਰਨ ਇਹ ਦੋਵੇਂ ਭਰਾ ਆਪਸ ਲੜਨ ਲੱਗ ਪਏ, ਜਿਨ੍ਹਾਂ ਨੂੰ ਸਬ ਇੰਜੀਨੀਅਰ ਨੇ ਰੋਕਣ ਦੀ ਕੋਸ਼ਿਸ਼ ਕੀਤੀ ਤਾਂ ਸਬ ਇੰਜੀਨੀਅਰ ਦੀ ਕੁੱਟਮਾਰ ਕੀਤੀ ਗਈ, ਜਿਸ ਮਗਰੋਂ ਉਸ ਦੀ ਮੌਤ ਹੋ ਗਈ। ਪੁਲਿਸ ਨੇ ਮੁਲਜ਼ਮਾਂ ਨੂੰ ਗ੍ਰਿਫਤਾਰ ਕਰ ਲਿਆ। ਹਰਿਆਣਾ ਦੇ ਮਹਿੰਦਰਗੜ੍ਹ ਵਿਖੇ ਗੌ ਤਸਕਰੀ ਦਾ ਮਾਮਲਾ ਸਾਹਮਣੇ ਆਇਆ, ਜਿੱਥੇ ਪੁਲਿਸ ਨੇ ਇੱਕ ਤਸਕਰ ਨੂੰ ਢੇਰ ਕੀਤਾ ਜਦਕਿ ਤਿੰਨ ਨੂੰ ਗ੍ਰਿਫਤਾਰ ਕੀਤਾ। ਇਹ ਤਸਕਰ ਇੱਕ ਖਾਸ ਕਿਸਮ ਦੇ ਮਿਨੀ ਟਰੱਕ ਰਾਹੀਂ ਪਸ਼ੂਆਂ ਦੀ ਤਸਕਰੀ ਨੂੰ ਅੰਜਾਮ ਦਿੰਦੇ ਸਨ।